ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, Kahlon Dairy farm ਤੇ ਸਵਾਗਤ ਹੈ ਜੀ। ਅੱਜ ਪਿੰਡ ਪਹੁੰਚ ਚੁੱਕੇ ਹਾਂ ਜੀ ਸੰਗਰਾਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਆਪਣਾ ਪਹਿਲਾਂ ਵੀ ਵੀਡੀਓ ਬਣਦੀ ਜਾ ਰਹੀ ਹੈ। ਵੀਰ ਹਰਿਆਣਿਓਂ ਝੋਟੀਆਂ ਲੈ ਕੇ ਆਉਂਦਾ ਤੇ ਅੱਜ ਆਪਾਂ ਤੁਹਾਨੂੰ ਚੌਵਾਂ ਝੋਟੀਆਂ ਦੀ ਡਿਟੇਲ ਪਾਵਾਂਗੇ ਤੇ ਬਹੁਤ ਵੱਡੀਆਂ ਤੇ ਦੋ ਦੋ ਦੰਦ ਤੇ ਸਾਰੀਆਂ ਪਹਿਲੇ ਸੂਏ। ਤੇ ਕਿਸੇ ਵੀ ਮੇਰੇ ਵੀਰ ਭਰਾ ਨੇ YouTube ਤੋਂ ਪਸ਼ੂ ਲੈਣਾ, ਸੂਏ ਸਵਾਏ ਪਸ਼ੂ ਨੂੰ ਦੋ ਡੰਗ ਚੋ ਕੇ ਤਸੱਲੀ ਕਰ ਲਿਆ ਕਰੋ, ਗੱਬਨ ਦੇ ਥਣ ਚੈੱਕ ਪਾਸ ਕਰਕੇ ਲੈ ਲਿਆ ਕਰੋ। ਤੇ ਆ ਜਾਓ ਵੀਰ ਜੀ ਹੁਣਾਂ ਨਾਲ ਕਰਾਉਂਦੇ ਆ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਠੀਕ ਠਾਕ,
ਤੇ ਹੋਰ ਸੁਣਾਓ?
ਸਭ ਠੀਕ ਆ, ਵਧੀਆ ਜੀ।
ਤੇ ਦੀਵਾਲੀਆਂ ਨੂੰ ਸਾਰਿਆਂ ਲਈ ਲੱਖ ਲੱਖ ਵਧਾਈਆਂ ਹੋਣ।
ਹਾਂਜੀ।
ਤੇ ਅੱਜ ਝੋਟੀਆਂ ਕਿੰਨੀਆਂ ਜੇ ਆਪਣੇ ਕੋਲ?
ਚਾਰ।
ਚਾਰ। ਤੇ ਪਿੰਡ ਕਿਹੜਾ ਆਪਣਾ?
ਸੰਗਰਾਵਾਂ, ਗੁਰਦਾਸਪੁਰ, ਤਹਿਸੀਲ ਬਟਾਲਾ।
ਜ਼ਿਲ੍ਹਾ ਤਹਿਸੀਲ ਬਟਾਲਾ। ਤੇ ਅੱਜ ਆਫਰਾਂ ਹੀ ਲਾ ਦੇਣੀਆਂ?
ਲਾ ਦੇ ਆਫਰਾਂ, ਲਾ ਦੇ ਅੱਜ, ਲਾ ਦੇ ਲਾ।
ਲਾ ਰਹੀ ਅੱਜ ਆਫਰਾਂ ਹੀ? ਚਲੋ ਠੀਕ ਹੈ। ਹੋਰ ਸੁਣਾਓ ਜੀ ਬਾੜ ਸਾਹਿਬ, ਕਾਲ ਸਾਹਿਬ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ। ਤੇ ਸਾਰਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੱਖ ਲੱਖ ਵਧਾਈਆਂ, ਦੀਵਾਲੀ ਮੁਬਾਰਕ।
ਹਾਂਜੀ, ਸਾਰੇ ਜਾਣੇ ਆਉਣ ਇੱਥੇ ਮਾਲ ਲੈਣ, ਤਸੱਲੀ ਕਰਨ।
ਹਾਂ, ਹਾਂਜੀ ਹਾਂਜੀ।
ਆਪਣੀ ਮਰਜ਼ੀ ਦੇ, ਆਪਣੀ ਮਰਜ਼ੀ ਦੇ ਡੰਗਰ ਲੈਣ,
ਹਾਂਜੀ
ਆਪਣੀ ਮਰਜ਼ੀ ਨਾਲ ਖਰੀਦ ਕੇ ਖਾਣ ਇੱਥੋਂ ਦੋਂਦੀ ਚੌਗੀ ਝੋਟੀ।
ਵਧੀਆ ਤੋਂ ਵਧੀਆ ਡੰਗਰ।
ਹਾਂਜੀ। ਭਾਅ ਕਿਹੜੇ ਰਹਿਣਗੇ ਅੱਜ?
ਭਾਅ ਪੰਜੀ ਦਾ ਭਾਅ ਚੱਲੇਗਾ ਤਾਂ ਆਫਰ ਹੀ ਹੈ।
ਅੱਜ ਆਫਰਾਂ ਹੀ ਲਾ ਦੇਣੀਆਂ, ਨਾਲ ਗਿਫਟ ਵੀ ਦਓਗੇ?
ਆਫਰ ਵਾਲੀ ਪੰਜੀ ਦਾ ਭਾਅ ਚੱਲੇਗਾ। ਗਿਫਟ ਅਸੀਂ ਮਾਣ ਤਾਣ ਕਰਾਂਗੇ।
ਕਰੋਗੇ?
ਹਾਂ।
ਚਲੋ ਜੀ, ਕਰਾਉਣੇ ਝੋਟੀਆਂ ਦੇ ਦਰਸ਼ਨ। ਆ ਜਾਓ।
ਇਹ
ਹਾਂਜੀ ਵੀਰ ਜੀ, ਆ ਫਿਰ ਪਹਿਲੇ ਨੰਬਰ ਵਾਲੀ ਝੋਟੀ ਕਿੰਨਵੇਂ ਸੂਏ ਦੇ?
ਇਹ ਦੋ ਦੰਦ ਝੋਟੀ, ਪਹਿਲਾ ਸੂਆ।
ਪਹਿਲਾ ਸੂਆ, ਦੋ ਦੰਦ।
ਹਾਂਜੀ, ਦੋ ਦੰਦ ਝੋਟੀ।
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਅੱਜ ਚੌਥਾ ਦਿਨ ਹੈ।
ਚੌਥਾ ਦਿਨ। ਤਾਂ ਮਗਰ ਕੀ ਇਹਦੇ?
ਕੱਟੀ।
ਵੇਖ ਲਓ, ਕੱਟੀ ਵੀ ਚੈੱਕ ਕਰ ਲਓ, ਪੂਰੀ ਜੈਡ ਬਲੈਕ ਜੇ। ਤੇ ਪਾਪਾ ਜੀ ਦੋ ਦੰਦ ਦਾ ਝੋਟੀ,
ਹਾਂਜੀ।
ਹਾਂਜੀ ਹਾਂਜੀ, ਦੋ ਦਾ।
ਦੋ ਦੰਦ। ਤੇ ਮਿਲਕ ਰਿਕਾਰਡ ਕੀ ਝੋਟੀ ਦਾ?
ਮਿਲਕ ਰਿਕਾਰਡ ਹੈ ਹਲੇ ਦਸ ਤੋਂ ਪੰਦਰਾਂ ਤੱਕ ਦੇਗੀ ਦੁੱਧ।
ਹਜੇ ਇਸ ਟਾਈਮ ਦਸ ਕਿਲੋ ਦੁੱਧ ਤਿਆਰ ਆ, ਤੇ ਹਜੇ ਆਈ ਨੂੰ ਦੋ ਤਿੰਨ ਦਿਨ ਹੋਏ,
ਦਸ ਕਿਲੋ ਦੁੱਧ ਹੈ। ਹਾਂ, ਦੋ ਦਿਨ ਹੋਏ ਨੇ, ਚੌਥਾ ਦਿਨ ਸੂਈ ਨੂੰ।
ਚੌਥਾ ਦਿਨ ਸੂਈ, ਮੂੰਹੋਂ ਦੋ ਦੰਦ।
ਹਾਂਜੀ।
ਤੋਰਿਓ ਵੀਰ ਜੀ ਮਾੜੀ ਜੀ। ਲਓ ਜੀ, ਝੋਟੀ ਦਾ ਇੱਕ ਵਾਰੀ ਸਿੰਗ ਸੁੰਗ ਚੈੱਕ ਕਰਾ ਦਿਓ। ਤੇ ਬੂਥੀ ਦੀ ਬਹੁਤ ਸੋਹਣੀ, ਪਿਓਰ ਦੋ ਦੰਦ ਕੱਟੀ। ਤੇ ਸੀਮਨ ਪਤਾ ਨਹੀਂ ਕਿਹੜਾ ਆਂਦੇ ਵੀਰ ਜੀ ਕਿ ਚੰਗਾ ਹੀ ਭਰਾਇਆ ਝੋਟੀ ਨੂੰ। ਤੇ ਮਗਰ ਵੀ ਇਹਦੇ ਕੱਟੀ ਜੇ, ਵੇਲ ਵੂਲ ਦੀ ਵੇਲ ਲਓ, ਕਹਿ ਲੰਮੀ ਜੇ। ਮੋੜ ਲਓ ਵੀਰ ਜੀ ਮਾੜੀ, ਮੋੜ ਲਓ, ਮੋੜ ਲਓ, ਖਿਲਾ ਰਿਓ ਇੱਥੇ ਮਾੜੇ, ਸਿੰਗ ਸੁੰਗ ਚੈੱਕ ਕਰਾ ਰਹੀਏ ਝੋਟੀ ਦਾ। ਵੇਖ ਲਓ, ਸਿੰਗ ਸੁੰਗ ਐ ਗੋਲ ਲੱਗਾ ਜੇ ਕਰਮ ਵਾਲੀ ਨੂੰ। ਤੇ ਕੱਦ ਕਾਠ ਵੀ ਪੂਰਾ ਵੱਡਾ, ਉੱਤੇ ਮੰਜਾ ਹੀ ਡਿੰਦਾ। ਤੇ ਥਣ ਥੁਣ ਚੈੱਕ ਕਰ ਲਓ, ਪਸਮਾ ਕੇ ਕੁਝ ਹੋਰ ਹੀ ਗੱਲਾਂ ਕਰਦੀ ਏ। ਤੇ ਕੱਦ ਕੁੱਦ ਵੱਲੋਂ ਨਹੀਂ ਕੋਈ ਛੋਟੀ, ਝੋਟੀ ਪੂਰੀ ਵੱਡੀ ਜੇ, ਪਿਓਰ ਦੋ ਦੰਦ ਜੇ। ਜੋ ਵੀਰ ਹੁਣੀ ਆਂਦੇ ਜੇ ਪੂਰਾ ਉਹੀ ਕੁਝ ਹੁੰਦਾ ਜੇ। ਤੇ ਹੋਰ ਕਾਲਾ ਸਾਹਿਬ ਜੀ ਕੀ ਕਹਿਣਾ ਚਾਹੁੰਦੇ ਜੇ?
ਹੋਰ ਅਸੀਂ ਆਨੇ ਇੱਥੇ ਆਓ, ਮਾਲ ਖਰੀਦ ਕੇ ਖੜੋ ਕਾਲਮ ਫਾਰਮ ਤੇ, ਤੇ ਇੱਥੇ ਵਧੀਆ ਆਨੰਦ ਲਓ।
ਹਾਂਜੀ। ਹਾਂਜੀ, ਠੀਕ ਜੀ। ਕੀ ਕਰਦੇ ਫਿਰ ਇਹਦਾ?
ਮੁੱਲ ਸਵਾ ਲੱਖ ਰੁਪਈਆ।
ਓਏ ਆਫਰਾਂ ਲਾ ਦੇ ਪਾਪਾ ਅੱਜ।
ਚੱਲ ਦੋ ਹਜ਼ਾਰ ਡਾ ਦੇ ਵਿੱਚੋਂ
ਲਾ ਦੋ ਲਾ।
ਡਾਰੀਏ ਤਈ ਦੀ ਹੋਰ ਕਰ ਦੋ ਮਾਨਤਾਨ।
ਡਾ ਦੇ ਫਿਰ।
ਚੱਲ ਹਜ਼ਾਰ ਹੋਰ ਘੱਟ ਕਰ ਦੇ।
ਇੱਕ ਲੱਖ ਬਾਈ ਦੀ।
ਹਾਂਜੀ।
ਵੇਖ ਲਓ, ਯੈਸ ਨੋ ਹੋਣੀ ਇੱਕ ਝੋਟੀ।
ਹਾਂ ਜਸ ਨੋਈ।
ਲੈ ਵੀ ਛੋੜ ਛੂੜ ਕਰ ਦੇਣਗੇ, ਪਰ ਐਡੀ ਝੋਟੀ ਨਹੀਂ ਜੇ ਮਿਲਣੀ ਕਿਤੋਂ ਇੱਕ ਲੱਖ ਬਾਈ ਹਜ਼ਾਰ ਦੀ। ਸਿੰਗ ਸੁੰਗ ਚੈੱਕ ਕਰ ਲਓ ਕਰਮ ਵਾਲੀ ਦਾ ਫੇਰ, ਤੇ ਪਿੱਠ ਪੂੜਾ ਬਹੁਤ ਵੱਡਾ। ਇੱਕ ਲੱਖ ਬਾਈ ਹਜ਼ਾਰ ਦੀ ਆਫਰ ਆਈ,
ਹਾਂਜੀ, ਆਫਰ।
ਹਾਂਜੀ ਹਾਂਜੀ
ਨਾਲ ਗਿਫਟ ਕੀ ਦੇਣਾ ਫਿਰ ਦੱਸ ਦੋ।
ਗਿਫਟ ਛੋੜ ਛੜਾਈਆ ਹੋ ਜਾਏਗਾ।
ਨਹੀਂ ਕਿ ਦੇ ਰਹੀ ਹੈ ਕੋਈ ਗਿਫਟ?
ਆਉਣਗੇ ਮਾਨਤਾ ਨੂੰ ਅਸੀਂ, ਕੋਈ ਗੱਲ ਨਹੀਂ।
ਨਹੀਂ।
ਮਾਂ ਤਾਨ ਕਰ ਦੋਗੇ?
ਹਾਂ।
ਹਾਂਜੀ ਹਾਂਜੀ।
ਤੇ ਆਹ ਦੋ ਨੰਬਰ ਵਾਲੀ ਝੋਟੀ ਦੱਸੋ, ਇਹ ਕਿੰਨਵਾ ਸੂਆ ਜੀ?
ਇਹ ਪਹਿਲਾ ਸੂਆ, ਦੰਦੋਂ ਖੀਰੀ।
ਹਾਂਜੀ, ਦੰਦੋ ਖੀਰੀ, ਇੱਕੋ ਦੰਦ ਹੀ ਪੁੱਟਿਆ।
ਹਾਂ, ਇੱਕੋ ਦੰਦ ਪੁੱਟਿਆ। ਹਾਂ।
ਤੇ ਪਾਪਾ ਇਹਦਾ ਕੀ ਮਿਲਕ ਰਿਕਾਰਡ ਆ?
ਇਹਦਾ ਮਿਲਕ ਰਿਕਾਰਡ ਵਾਲੇ ਦਸ ਲੀਟਰ ਦੁੱਧ ਆ, ਪੰਦਰਾਂ ਲੀਟਰ ਦੁੱਧ ਦੇਗੀ।
ਪੰਦਰਾਂ ਲੀਟਰ ਦੀ ਓੜ ਤੇ ਜਾਊਗੀ।
ਹਾਂ ਹਾਂ, ਮਗਰ ਇਹਦੇ ਕੱਟਾ।
ਮਗਰ ਕੀ ਇਹਦੇ? ਮੈਂ ਨਾ ਕੱਟਾ ਵੀ ਚੈੱਕ ਕਰ ਲਓ, ਤੇ ਜੇ ਤੋਂ ਚੌਥਾ ਦਿਨ ਸੂਈ ਦੇ ਬੌਲਿਆਂ ਖਾਲੀ ਹੋਈ ਤੇ ਕੱਟਾ ਵੀ ਜੈਡ ਬਲੈਕ ਜੇ। ਤੇ ਇਹ ਝੋਟੀ ਦੀ ਕੀ ਡਿਟੇਲ ਕਹਿਣਾ ਚਾਹੁੰਦੇ, ਕਿੱਥੋਂ ਤੱਕ ਚੱਲ ਜੂਗੀ ਇਹ?
ਇਹ ਪੰਦਰਾਂ ਲੀਟਰ ਦੁੱਧ ਦਊਗਾ ਇਹਦੇ ਨਾਲ।
ਦਊਗੀ? ਇਹ ਕਿਹੜੇ ਸ਼ਹਿਰ ਦੀ ਝੋਟੀ ਹੈ ਜੀ?
ਦਊਗੀ ਪੱਕਾ।
ਇਹ ਬੂੜ ਸ਼ਹਿਰ ਦੀ ਝੋਟੀ ਹੈ।
ਬੂੜ ਸ਼ਹਿਰ ਦੀ ਝੋਟੀ ਹੈ।
ਹਾਂਜੀ ਹਾਂਜੀ।
ਤੋਰਿਓ ਵੀਰ ਜੀ ਇਹਨੂੰ ਵੀ। ਵੇਖ ਲਓ ਵੀਰ ਜੀ ਕਹਿੰਦੇ ਕਿ ਖੀਰੀ ਝੋਟੀ ਦੇ ਤੇ ਸਿੰਗ ਸੁੰਗ ਵਿੱਚ ਕਰਮ ਵਾਲੀ ਨੇ ਇਹਨੂੰ ਵੀ ਸੋਹਣਾ ਲੱਗਾ ਤੇ ਥਣ ਭਾਂਡਾ ਤੇ ਇਹਨੂੰ ਕਿਆ ਹੀ ਬਾਤ ਆ। ਵੀਰ ਜੀ ਮਾੜਾ ਖਿਲਾ ਰਿਹਾ ਜਿਹੜਾ ਸਿੰਗ ਚੈੱਕ ਕਰਾ ਦਈਏ। ਤੋਰ ਦੋ ਤੋਰ ਦੋ ਤੋਰ ਦੋ। ਸਿੰਗ ਸੁੰਗ ਬਹੁਤ ਸੋਹਣਾ ਲੱਗਾ ਝੋਟੀ ਨੂੰ, ਤੇ ਵੇਲ ਵੂਲ ਦੀ ਵੀ ਲੰਮੀ ਤੋਰ ਭਲਵਾਨਾਂ ਵਰਗੀ ਕੁੜੀ ਆ ਵੀ ਨੂੰ। ਤੇ ਥਣ ਥੂਣ ਵੇਖੋ ਇੱਕ ਵਾਰੀ ਫੇਰ ਇਹਦਾ। ਕੋਈ ਮਈਆਂ ਨੂੰ ਟਾਈਮ ਨਹੀਂ ਜੇ ਲੱਗਾ, ਪੂਰੀ ਟੈਮੋ ਟਾਈਮ ਜਿੰਨੀਆਂ ਇੱਥੇ ਬਣੀਆਂ ਇੱਥੇ ਹੀ ਆਣ ਕੇ ਇੰਨੀਆਂ ਬਣਨਗੀਆਂ। ਤੇ ਵੀਰ ਜੀ ਦੁੱਧ ਦਾ ਕੋਈ ਝੂਠ ਨਹੀਂ ਜੇ। ਇੱਕ ਮਿੰਟ ਖਿਲਾ ਰਹੇ ਹੋਣੀ, ਥਣ ਥੁਣ ਚੈੱਕ ਕਰਾ ਲਓ। ਵੇਖੋ ਨਿੱਪਲ ਥਣ ਲੱਗਾ, ਨਾੜਾ ਹੀ ਨਾੜਾ ਚੱਡੇ ਦੇ, ਬਿਜਲੀ ਬੋਰਡ ਹੀ ਬਣਿਆ ਪਿਆ। ਆਹ ਵੇਖੋ ਝੋਟੀ ਨੂੰ ਤੇ ਤੋਰਿਓ, ਕੱਦ ਕੁੱਦ ਬਹੁਤ ਵੱਡਾ ਝੋਟੀ ਦਾ। ਵੇਖ ਲਓ ਪੂਰੀ ਖੀਰੀ ਝੋਟੀ ਇਹਦੇ। ਇਹ ਅਗਲੇ ਸੂਏ ਨੂੰ ਦੋ ਲੱਖ ਦੀ ਝੋਟੀ ਬੰਨੀ ਜੇ। ਜਿਹੋ ਜਿਹੀ ਗੱਲ ਵੀਰ ਆਂਦੇ ਕਿ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ ਵਾ, ਤੇ ਇਹ ਅਗਲੇ ਸੂਏ ਨੂੰ ਦੋ ਲੱਖ ਦੀ ਬੰਨੀ ਜੇ। ਤੇ ਇਹਨੇ ਵੀ ਪੁੱਛਦੇ ਮੁੱਲ ਕਰਦੇ ਝੋਟੀ ਦਾ ਜੀ ਇੱਕ ਲੱਖ ਪੱਚੀ ਦਾ ਦੋ, ਮਾਨ ਤਾਨ ਕਰ ਦੋ,
ਇੱਕ ਪੱਚੀ। ਚੱਲ ਦੋ ਹਜ਼ਾਰ ਘੱਟ ਕਰ ਦੇ।
ਕਰ ਦੋ ਤੁਸੀਂ ਹੋਰ
ਚੱਲ ਹਜ਼ਾਰ ਹੋਰ ਘੱਟ ਕਰ ਦੇ।
ਇੱਕ ਬਾਈ ਦੀ।
ਹਾਂ,
ਇਹ ਲੈ ਵੀ ਇੱਕ ਲੱਖ ਬਾਈ ਬਾਈ ਹਜ਼ਾਰ ਦਾ ਜੋੜਾ, ਇੱਕ ਚੁਤਾਲੀ ਦਾ ਜੋੜਾ ਦੇ ਦਾਂਗੇ ਜੇ ਕੋਈ ਵੀਰ ਇਕੱਠੀਆਂ ਲਏ ਤੇ।
ਇਕੱਠੀਆਂ ਲਏ ਤੇ ਹੋਰ ਹਜ਼ਾਰ ਘੱਟ ਕਰ ਦਾਂਗੇ।
ਹੋਰ ਯਾਰ ਕਰ ਲੋ ਵੀ ਚਾਲੀ ਦੇ ਆਸੇ ਪਾਸੇ ਹੋ ਜਾਣੀਆਂ ਜੇ ਇਕੱਠੀਆਂ ਲੈ ਕੋਈ ਦੋ ਲੱਖ ਚਾਲੀ ਹਜ਼ਾਰ ਦੇ। ਤੇ ਕੱਟੀ ਇਹ ਵੀ ਬਹੁਤ ਚੰਗੀ ਜੇ ਤੇ ਖੀਰੀ ਜੇ, ਤੇ ਦੁੱਧ ਦਸ ਗਿਆਰਾਂ ਕਿਲੋ ਬੋਲਾ ਹੋਊਗਾ ਇਸ।
ਹਾਂ, ਬੋਲਾ ਜੀ।
ਚਲੋ ਠੀਕ ਜੇ, ਆ ਜਾਓ ਤੀਜੇ ਨੰਬਰ ਵਾਲੀ ਝੋਟੀ ਦੀ ਵੀ ਦਰਸ਼ਨ ਕਰਾ, ਦੱਸਿਓ ਇਹਦੀ ਮਾੜੀ ਡਿਟੇਲ। ਇੱਕ
ਇਹ ਵੀ ਪਹਿਲੇ ਸੂਏ ਦੇ ਦੋਂਦੀ ਦੰਦੋਂ ਚ।
ਦੋ ਦੰਦ ਜੇ।
ਹਾਂਜੀ।
ਸਿੰਗ ਇਹਨੂੰ ਬਹੁਤ ਸੋਹਣਾ ਲੱਗਾ ਕਰਮੀ ਵਾਲੇ ਨੂੰ, ਬੂਥੀ ਬਾਥੀ ਚੈੱਕ ਕਰਾ। ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ।
ਕੱਟਾ ਜੇ। ਸੂਆ ਇਹਦਾ ਕਿੰਨੇ ਦਿਨਾਂ ਦਾ ਜੇ?
ਸੂਆ ਦਾ ਪੰਦਰਾਂ ਦਿਨ ਦਾ।
ਪੰਦਰਾਂ ਕੁ ਦਿਨ ਦਾ।
ਹਾਂ।
ਤੇ ਦੁੱਧ ਦੁੱਧ ਕੀ ਜੇ?
ਦੁੱਧ ਦਸ ਕਿਲੋ ਹੈਗਾ।
ਦਸ ਕਿਲੋ।
ਹਾਂ।
ਤੇ ਇਹ ਝੋਟੀ ਕਿੰਨੀ ਔੜ ਤੇ ਜਾਊਗੀ?
ਚੱਲ ਜੂਗੀ ਬਾਰਾਂ ਲੀਟਰ ਤੇ।
ਥਣ ਥੁਣ ਇਹਦਾ ਵੀ ਬਹੁਤ ਸੋਹਣਾ ਲੱਗਾ, ਕੋਈ ਮਈਆਂ ਨੂੰ ਟਾਈਮ ਨਹੀਂ ਜੇ ਲੱਗਾ, ਕੋਈ ਬੱਚੇ ਤੇ ਨਹੀਂ ਜੇ ਉਤਰੀਆਂ। ਤੇ ਤੋਰਿਓ ਵੀਰ ਜੀ ਆ ਵੀ ਝੋਟੀ। ਵੇਲਾ ਪਾਪਾ ਤੇਰੇ ਕੱਦ ਜਿੱਡੀ ਆ, ਦੋ ਦੰਦ ਦੀ, ਸਿੰਗ ਵੇਖ ਲਓ। ਇਹ ਵੀ ਬਹੁਤ ਚੰਗੀ ਜੇ ਝੋਟੀ ਕਰਮ ਵਾਲੀ, ਤੇ ਪਿੱਠ ਪੁੜਾ ਇਹਦਾ ਵੀ ਬਹੁਤ ਚੰਗਾ, ਤੇ ਥਣ ਭਾਂਡਾ ਇਹਨੂੰ ਵੀ ਬਹੁਤ, ਪੂਰੀ ਜੈਡ ਬਲੈਕ ਜੇ। ਵੇਖ ਲਓ ਤੋਰ ਤੂਰ ਵੇਖ ਲਓ ਇੱਕ ਵਾਰੀ ਝੋਟੀ ਦੀ, ਪੂਰੀ ਜੈਡ ਬਲੈਕ ਦੀ ਝੋਟੀ। ਐ ਖਿਲਾਰਿਓ ਮੜੀ ਜੀ। ਥਣ ਥੁਣ ਇਹਦਾ ਵੀ ਚੈੱਕ ਕਰਾ ਲਓ, ਐ ਕਰਮ ਵਾਲੀ ਦਾ ਸਿੰਗ ਸੁੰਗ ਵੀ। ਤੇ ਤੋਰਿਓ ਵੀਰ ਜੀ, ਤੋਰ ਦੋ ਤੋਰ। ਪੂਰੀ ਜੈਡ ਬਲੈਕ ਝੋਟੀ ਜੇ। ਤੇ ਵੀਰ ਜੀ ਹੁਣਾਂ ਨੂੰ ਮੁੱਲ ਮੁੱਲ ਪੁੱਛਦੇ। ਵੀਰ ਜੀ ਦੁੱਧ ਕਿੰਨਾ ਹੋਊਗਾ ਸਹੀ ਇਸ ਟਾਈਮ?
ਦੁੱਧ ਆ ਇਸ ਟਾਈਮ ਨੌ ਕਿਲੋ ਦੁੱਧ ਹੈਗਾ।
ਨੌ ਕਿਲੋ।
ਹਾਂ।
ਤੇ ਚੱਡਾ ਚੁੱਡਾ ਵੇਖ ਲਓ ਝੋਟੀ ਨੂੰ, ਬਹੁਤ ਸੋਹਣਾ ਲੱਗਾ ਜੇ। ਤੇ ਇਹਦਾ ਕੀ ਮੁੱਲ ਕਰਦੇ ਜੇ?
ਇਹਦਾ ਇਹਦਾ ਇੱਕ ਪੱਚੀ।
ਇੱਕ ਪੱਚੀ? ਨਹੀਂ ਜਾਣ ਦੋ, ਕੋਈ ਜਾਇਜ਼ ਦੀ ਗੱਲ ਕਰੋ ਵੀਰ ਜੀ।
ਹਾਂ। ਇੱਕ ਵੀਹ ਦੀ ਦੇ ਦਾਂਗੇ। ਹਾਂ ਨਾ।
ਜੋ ਪਾਪਾ ਡਰੇ ਅੱਜ ਅਠਾਰਾਂ ਦੀ, ਚਲੋ ਸਤਾਰਾਂ ਦੀ ਝੋਟੀ ਦੇ ਦਾਂਗੇ, ਪਰ ਇਹ ਝੋਟੀ ਨਹੀਂ ਜੇ ਲੱਭਣੀ ਇਹੋ ਜੀ, ਤੇ ਭਾਅ ਪੂਰਾ ਲੋਡ ਜੇ ਦਾ, ਮਗਰ ਕੱਟਾ ਜੇ।
ਹੋਰ ਦੋ ਹਜ਼ਾਰ ਡਾ ਦੇ, ਕੋਈ ਗੱਲ ਅਠਾਰਾਂ ਦੀ।
ਤੇ ਆਹ ਝੋਟੀ ਦੇ ਬਾਰੇ ਦੱਸੋ ਮੜਿਆ ਡਿਟੇਲ।
ਇਹ ਝੋਟੀ ਚੌਕੀ ਆ ਮੂੰਹ।
ਚਾਰ ਦੰਦ ਜੇ।
ਹਾਂਜੀ।
ਤੇ ਸੂਆ ਇਹਦਾ ਪਹਿਲਾਂ, ਤੇ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਸੂਆ ਪਹਿਲਾ ਜੀ। ਇਹਦੀ ਵੀ ਇਹ ਵੀ ਹਫ਼ਤੇ ਕੁ ਦੀ ਸੂਈ ਆ।
ਹਫ਼ਤੇ ਦੀ ਸੂਈ, ਮਗਰ ਇਹਦੇ ਕੱਟੀ ਜੇ।
ਕੱਟੀ ਆ।
ਤੇ ਇਹਦਾ ਦੁੱਧ ਦੁੱਧ ਕਿੰਨਾ ਜੇ?
ਇਹਦਾ ਦੁੱਧ ਦਸ ਤੋਂ ਗਿਆਰਾਂ ਕਿਲੋ ਆ।
ਦਸ ਤੋਂ ਗਿਆਰਾਂ ਕਿਲੋ।
ਹਾਂ।
ਤੇ ਇਹ ਵੀ ਝੋਟੀ ਤੋਰਿਓ ਵੀਰ ਜੀ, ਚਾਰ ਦੰਦ ਜੇ, ਵੱਡੀ ਵੱਡੀ ਇਹ ਵੀ ਬਹੁਤ ਜੇ। ਤੇ ਇਹ ਹਿਸਾਰ ਤੋਂ ਹੁੰਦਾ ਵੀਰ ਦਾ ਸਾਰਾ ਮਾਲ। ਤੇ ਇਹਦਾ ਵੀ ਇੱਕ ਵਾਰੀ ਦਰਸ਼ਨ ਕਰਾ ਦਈਏ। ਥਣ ਥੁਣ ਇਹਨੂੰ ਵੀ ਬਹੁਤ ਸੋਹਣਾ ਲੱਗਾ ਝੋਟੀ ਨੂੰ। ਤੋਰ ਤੂਰ ਵੇਖ ਲਓ ਝੋਟੀ ਦੀ, ਐ ਸਿੱਧੀ ਕੁੜੀ ਹੈ ਵੀ। ਤੇ ਥਣ ਥੁਣ ਬਹੁਤ ਸੋਹਣਾ ਲੱਗਾ ਜੇ। ਤੇ ਖਿਲਾਰੇ ਮੜੇ ਵੀਰ ਜੀ, ਐ ਥਣ ਥੁਣ ਇਹਨੂੰ ਮੋੜ ਲਓ, ਮੋੜ ਲਓ। ਐ ਵੱਡੀ ਜੇ ਪੂਰੀ ਝੋਟੀ ਆ, ਵੇਖ ਲਓ, ਚੈੱਕ ਕਰ ਲਓ ਪਿੱਠ ਪੁੜਾ ਝੋਟੀ ਦਾ। ਤੇ ਪੂਰੀ ਵੱਡੀ ਝੋਟੀ ਜੇ। ਇਹ ਕਿੰਨਾ ਕੁ ਦੁੱਧ ਕਰ ਜੂ ਵੀਰ ਜੀ?
ਦੁੱਧ ਬਾਰਾਂ ਤੋਂ ਤੇਰਾਂ ਕਿਲੋ ਕਰ।
ਬਾਰਾਂ ਤੇ ਤੇਰਾਂ ਕਿਲੋ ਤੇ ਬੰਨਿਆ ਹੋਣੀ ਤੁਹਾਡੀ। ਤੇ ਇਹਦਾ ਕੀ ਮੁੱਲ ਕਰਦੇ ਜੇ?
ਮੁੱਲ ਇਹਦਾ ਇੱਕ ਬਾਈ ਆ।
ਤੇ ਦੇਣੀ ਕਿੱਥੇ?
ਦੇ ਦਾਂਗੇ ਵੀਹ ਦੀ।
ਜਾਣ ਦੋ, ਹੋਰ ਮਾਨ ਤਾਨ ਕਰ ਦੋ।
ਕਰ ਦੋ।
ਅਠਾਰਾਂ ਦੀ ਜਾਣ ਦੀਏ?
ਜਾਣ ਦੋ।
ਚਲੋ ਸਤਾਰਾਂ ਦੀ ਜਾਣ ਦੋ। ਇਹਨਾਂ ਨੇ ਬਰਾਬਰ ਬਰਾਬਰ ਰੇਟ ਜੇ। ਤੇ ਪਿੰਡ ਸੰਗਰਾਵਾਂ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ। ਤੇ ਫੋਨ ਨੰਬਰ ਦੱਸਿਓ ਆਪਣਾ।
ਅਠਾਨਵੇਂ ਸੱਤ ਸੌ ਪੱਚੀ ਅਠਾਸੀ ਛੇ ਤਿਰਾਸੀ।
ਫੇਰ ਦੱਸਿਓ ਮਾੜਾ ਜਿਹਾ।
ਅਠਾਨਵੇਂ ਸੱਤ ਸੌ ਪੱਚੀ ਅਠਾਸੀ ਛੇ ਤਿਰਾਸੀ।
ਤੇ ਵੀਰ ਜੀ, ਆਫਰ ਆ ਦੀਵਾਲੀ ਦਾ?
ਇਹ ਦੀਵਾਲੀ ਦੀ ਆਫਰ ਹੀ ਜੇ। ਹਾਂ, ਦੀਵਾਲੀ ਦਾ ਆਫਰ ਹੀ ਜੇ।
ਤੇ ਪਿੰਡ ਸੰਗਰਾਵਾਂ ਜੇ ਤੇ ਜ਼ਿਲ੍ਹਾ ਗੁਰਦਾਸਪੁਰ ਜੇ, ਤਹਿਸੀਲ ਬਟਾਲਾ ਜੇ। ਧੰਨਵਾਦ ਜੀ।